ਵਾਹਿਗੁਰੂ ਜੀ ਕੀ ਫਤਿਹ।
ਫਤਿਹ ਭਾਈ ਮੁੰਡੇ। ਉਧਰਲੇ ਪਾਸੇ ਭਾਈ ਮਾਈਆਂ ਬੈਠੀਆਂ, ਇੱਧਰ ਭਾਈ ਬੈਠੇ ਐ।
ਪੱਤਾ ਨਹੀਂ ਝੂਲਦਾ।
ਸਮਾਨ ਖਰੀਦ ਸਕਦੇ ਹੋਗੇ ਭਾਈ ਦੁਕਾਨਾਂ ਤੋਂ। ਇੱਥੇ ਜਗ੍ਹਾ ਬਣੀ ਹੋਈ ਹੈ, ਤੁਸੀਂ ਇੱਧਰ ਖੜਾ ਸਕਦੇ ਹੋਗੇ। ਤੇ ਜੋੜੇ ਚੱਪਲਾਂ, ਚੱਪਲਾਂ ਦਾ ਜੂਠੇ ਬਰਤਨ ਸੇਵਾਦਾਰ ਸਾਫ਼ ਕਰੀ ਜਾਂਦੇ ਨਾਲ ਦੀ ਨਾਲ।
ਝਾੜ ਮਲੇ ਹੁੰਦੇ ਸੀ, ਗੁਰੂ ਘਰ ਤਾਂ ਪਿੰਡ 'ਚ ਹੁੰਦਾ ਸੀ।
ਅੱਛਾ, ਗੁਰੂ ਘਰ ਪਿੰਡ 'ਚ। ਹਾਂਜੀ ਦੋਸਤੋ, ਆਪਾਂ ਆਏ ਆ ਭਾਈ ਪਿੰਡ ਦੇਸੂ ਖੁਰਦ, ਦੇਸੂ ਸ਼ਹੀਦਾਂ, ਸ਼ਹੀਦਾਂ ਗੁਰੂ ਘਰ ਪਿੰਡ ਤੋਂ ਬਾਹਰ-ਬਾਹਰ ਆ ਇੱਥੇ। ਤੇ ਅੱਜ ਦੁਸ਼ਹਿਰਾ ਤੇ ਦਸਵੀਂ, ਇੱਥੇ ਹਰ ਮਹੀਨੇ ਸ਼ਹੀਦਾਂ ਗੁਰੂ ਘਰ ਦੇ ਵਿੱਚ ਦਸਵੀਂ ਦਾ ਤਿਉਹਾਰ ਭਰਦਾ ਹੈਗਾ। ਚੰਗੀਆਂ ਰੌਣਕਾਂ ਲੱਗਦੀਆਂ ਨੇ। ਆਹ ਤੇ ਗੱਡੀਆਂ ਮੋਟਰਾਂ ਸਾਰੀਆਂ ਲੋਕਾਂ ਨੇ ਇੱਥੇ ਚੰਗੀ ਰੌਣਕ ਲੱਗੀ ਹੈਗੀ ਤੇ ਕਾਫੀ ਗੱਡੀਆਂ ਮੋਟਰਾਂ ਆਉਂਦੀਆਂ ਨੇ ਇੱਧਰ, ਕਾਫੀ ਰੌਣਕ ਲੱਗੀ ਹੈਗੀ। ਪਾਰਕਿੰਗ ਨੂੰ ਜਗ੍ਹਾ ਹੈ ਨਹੀਂ, ਇੰਨੀ ਸੰਗਤ ਆਉਂਦੀ ਹੈ। ਤੇ ਟਾਈਮ ਹੋ ਗਿਆ ਤਕਰੀਬਨ 11:30 ਦਾ। ਸ਼ਹੀਦਾਂ ਵਾਲਾ ਗੁਰੂ ਘਰ ਵੱਜਦਾ ਹੈ। ਇਹ ਪਿੰਡ ਦੇਸੂ ਦੇ ਬਾਹਰ-ਬਾਹਰ ਹੈਗਾ ਗੁਰੂ ਘਰ, ਤੇ ਆਪਾਂ ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਵਾ ਕੇ ਲਿਆਉਣੇ ਹੈਗੇ ਸਾਰੀ ਸੰਗਤ ਦੇ ਤੇ ਗੁਰੂ ਘਰ ਦੇ। ਤਾਂ ਬਣੇ ਰਹੋ, ਜੁੜੇ ਰਹੋ। ਅੱਜ ਦੁਸ਼ਹਿਰੇ ਦਾ ਦਿਨ ਹੈਗਾ ਤੇ ਦਸਵੀਂ ਅੱਜ ਤੇ ਨਾਲੇ ਦੁਸ਼ਹਿਰਾ ਹੈਗਾ, ਤੇ ਇੱਥੇ ਆਪਾਂ ਬਾਬਿਆਂ ਦੇ ਭਾਈ ਦਰਸ਼ਨ ਮੇਲੇ ਕਰਨ ਆਏ ਆ ਤੇ ਤੁਹਾਨੂੰ ਦਿਖਾਵਾਂਗੇ ਲਾਜ਼ਮੀ, ਬਣੇ ਰਹੋ ਨਾਲ। ਕਿਹੜੀ ਆ ਸੜਕ ਆਉਂਦੀ ਹੈ ਹਨਾ, ਲੋਕਲ ਰੋਡ ਹੈ ਇਹ, ਸੜਕ ਸਿੰਗਲ ਰੋਡ ਹੈਗੀ। ਇਹ ਰੋਡ ਪਿੱਛੋਂ ਪਿੱਛੋਂ ਆਉਂਦੀ ਹੈਗੀ। ਇਹ ਕਿਹੜਾ ਆਪਾਂ ਫੱਗੂ ਤੋਂ ਐਂਟਰ ਹੁੰਦੇ ਆ ਨਾ ਗ੍ਰਿਡ ਕੋਲੋਂ, ਉੱਥੋਂ ਆ ਕੇ ਪਿੰਡ ਥੋੜਾ ਜਿਹਾ ਪਾਸੇ ਤੇ ਰਹਿ ਗਿਆ। ਇਹ ਗੁਰੂ ਘਰ ਥੋੜਾ ਜਿਹਾ ਖੇਤਾਂ ਵਾਲੀ ਸਾਈਡ ਰਹਿ ਗਿਆ। ਇਹ ਗੁਰੂ ਘਰ ਦੇਸੂ ਜਾਣੀ ਕਿ ਝੋਲ ਰੋਹੀ ਦੀਆਂ ਗਦਾਂ ਲੱਗਦੀਆਂ ਨੇ, ਫੱਗੂ ਦੀਆਂ ਲੱਗਦੀਆਂ ਤੇ ਪਿੰਡ ਥਰਾਜ ਦੀਆਂ ਗਦਾਂ ਲੱਗਦੀਆਂ ਇਸ ਪਿੰਡ ਨੂੰ। ਇਹ ਗੁਰੂ ਘਰ ਬਾਹਰ-ਬਾਹਰ ਹੈਗਾ ਭਾਈ, ਤੇ ਹਰ ਦਸਵੀਂ ਇੱਥੇ ਬੜੀ ਚੰਗੀ ਰੌਣਕ ਲੱਗਦੀ ਹੈਗੀ, ਬੜੇ ਚੰਗੇ ਸੰਗਤ ਆਉਂਦੀ ਹੈਗੀ, ਬਹੁਤ ਵਧੀਆ ਇਕੱਠ ਹੁੰਦਾ ਇੱਥੇ। ਸਾਰੀਆਂ ਗੱਡੀਆਂ ਮੋਟਰਾਂ ਇੱਥੇ ਲੇਵੇ ਲੇਵੇ, ਪਾਰਕਿੰਗ ਹੈ ਨਹੀਂ, ਇੰਨਾ ਰਸ਼ ਹੋ ਜਾਂਦਾ ਇੱਥੇ। ਚੰਗੀ ਗੱਲਬਾਤ ਹੈ, ਚੰਗੀ ਰੌਣਕ ਲੱਗਦੀ ਹੈ ਭਾਈ ਇੱਥੇ ਸ਼ਹੀਦਾਂ ਵਿੱਚ। ਤੁਸੀਂ ਬਣੇ ਰਹੋ, ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਵਾਉਣੇ ਆ ਜੀ। ਸੰਗਤ ਦਾ ਰਸ਼ ਇੰਨਾ ਹੋ ਜਾਂਦਾ ਹੈ ਕਿ ਲੋਕਾਂ ਨੂੰ ਗੱਡੀਆਂ ਮੋਟਰਾਂ ਥੋੜੀਆਂ ਥੋੜੀਆਂ ਸਾਈਡ ਤੇ ਖੜਾਉਣੀਆਂ ਪੈਂਦੀਆਂ ਨੇ। ਪਾਰਕਿੰਗ ਇਸ ਟਾਈਮ ਫੁੱਲ ਹੋ ਗਈ, ਤੁਹਾਨੂੰ ਦੱਸਤਾ ਅੱਗੇ। ਤੇ ਲੋਕ ਵੀਰ ਮੋਟਰਸਾਈਕਲ, ਤੁਸੀਂ ਮੋਟਰਸਾਈਕਲ ਇੱਧਰ ਇੱਕ ਸਪੈਸ਼ਲ ਜਗ੍ਹਾ ਬਣੀ ਹੋਈ ਹੈ, ਤੁਸੀਂ ਇੱਧਰ ਖੜਾ ਸਕਦੇ ਹੋਗੇ ਤੇ ਜੋੜੇ ਚੱਪਲਾਂ ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਹੋਗੇ। ਜਿੰਨੀ ਵੀ ਸੰਗਤ ਦੇ ਚੱਪਲਾਂ ਜੋੜੇ ਆ ਭਾਈ, ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਹੋਗੇ। ਸਾਰੀ ਸੰਗਤ ਦਾ ਚੰਗਾ ਧਿਆਨ ਰੱਖਿਆ ਗਿਆ ਹੈ ਜੋੜੇ ਚੱਪਲਾਂ ਦਾ। ਤੇ ਉਧਰ ਮੋਟਰਸਾਈਕਲ ਤੁਸੀਂ ਸਾਈਡ ਤੇ ਲਾ ਸਕਦੇ ਹੋਗੇ। ਚੱਪਲਾਂ ਜੋੜੇ ਚੰਗੇ ਸੇਵਾਦਾਰ ਇੱਥੇ ਆਪੋ ਆਪਦੀ ਡਿਊਟੀ ਸਾਂਭੀ ਬੈਠੇ ਨੇ ਸੇਵਾਦਾਰ ਸਾਰੇ।
ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾਉਣੇ ਆ। ਇਧਰਲੇ ਪਾਸੇ ਚੰਗੇ ਬੰਜਾਰੇ ਰੌਣਕ ਦੁਕਾਨਾਂ ਲਾਈਆਂ ਵੀਰਾਂ ਨੇ, ਤਾਂ ਇੱਥੇ ਤੁਸੀਂ ਕੋਈ ਵੀ ਇੱਛਾ ਅਨੁਸਾਰ ਚੀਜ਼ ਖਰੀਦ ਸਕਦੇ ਹੋ। ਇਹ ਤੁਹਾਨੂੰ ਲਾਜ਼ਮੀ ਦਿਖਾਵਾਂਗੇ। ਪਹਿਲਾਂ ਆਪਾਂ ਦਰਬਾਰ ਸਾਹਿਬ 'ਚ ਸਿੱਧਾ ਜਾ ਕੇ ਮੱਥਾ ਟੇਕ ਕੇ ਆਉਣੇ ਆ ਭਾਈ।
ਜਿਨ੍ਹਾਂ ਨੇ ਭੋਗਾਂ ਤੋਂ ਪਹਿਲਾਂ ਆਪ ਨੂੰ ਵਿਚਾਰ ਸੁਣਾਏ ਸਨ ਸਿੱਖੀ ਬਾਰੇ ਕਿ ਸਿੱਖੀ ਕੀ ਚੀਜ਼ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਗੁਰੂ ਘਰ ਸ਼ਹੀਦਾਂ ਦੇਸੂ।
ਕਿਰਪਾ ਕਰੇ ਭਾਈ, ਸਭ ਦੀ ਯਾਤਰਾ ਮਹਾਰਾਜ।
ਇਧਰਲੇ ਪਾਸੇ ਭਾਈ ਸਰੋਵਰ ਸਾਹਿਬ ਹੈ। ਤੁਸੀਂ ਸਭ ਤੋਂ ਪਹਿਲਾਂ ਸਰੋਵਰ ਦੇ ਵਿੱਚ ਐਂਟਰ ਹੋ ਸਕਦੇ ਹੋਗੇ। ਇੱਥੇ ਤੁਸੀਂ ਮੱਥਾ ਟੇਕ ਕੇ ਹੱਥ ਪੈਰ ਜੋ ਵੀ ਇਸ਼ਨਾਨ ਕਰਨਾ ਚਾਹੁੰਦਾ ਹੈ ਤਾਂ ਸਰੋਵਰ ਦੇ ਵਿੱਚ ਤੁਸੀਂ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰ ਸਕਦੇ ਹੋਗੇ। ਮੂੰਹ ਹੱਥ ਧੋਣਾ ਹੈ ਤਾਂ ਇੱਥੇ ਤੁਸੀਂ ਧੋ ਸਕਦੇ ਹੋ ਭਾਈ।
ਧੰਨਵਾਦ।
ਗੁਰੂ ਘਰ ਸ਼ਹੀਦਾਂ, ਸ਼ਹੀਦਾਂ ਗੁਰੂ ਘਰ ਆ ਭਾਈ। ਇੱਥੇ ਦਸਵੀਂ ਹਰ ਮਹੀਨੇ ਭਰਦੀ ਹੈਗੀ, ਚੰਗੀ ਰੌਣਕ ਲੱਗਦੀ ਹੈ ਇੱਥੇ। ਅੱਜ ਪਵਿੱਤਰ ਦੁਸ਼ਹਿਰੇ ਦਾ ਵੀ ਤਿਉਹਾਰ ਹੈਗਾ ਹੈ, ਤਾਂ ਸਾਰੀ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਈ ਹੈ ਤੇ ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਵਾਵਾਂਗੇ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਅੰਦਰ। ਤੇ ਉਧਰ ਭਾਈ ਸ਼ਹੀਦਾਂ ਅੰਦਰ ਭੋਰਾ ਸਾਹਿਬ, ਉੱਥੇ ਵੀ ਤੁਹਾਨੂੰ ਲਾਜ਼ਮੀ ਲੈ ਕੇ ਚੱਲਾਂਗੇ। ਪਹਿਲਾਂ ਆਪਾਂ ਅੰਦਰ ਮੱਥਾ ਟੇਕ ਕੇ ਆਉਣੇ ਆ ਭਾਈ।
ਗ੍ਰੰਥੀ ਸਾਹਿਬਾਨ ਫੱਗੂ ਵਾਲੇ ਬਿਨਾਂ ਪੱਤਾ ਨਹੀਂ ਝੂਲਦਾ। ਸੋ ਇਸ ਕਰਕੇ ਆਪਦੀ ਨੇਕ ਕਮਾਈ ਦੇ ਵਿੱਚੋਂ ਦਸਵੰਧ, ਦਸਵੰਧ ਤਾਂ ਬਹੁਤ ਵਿਰਲੇ ਸਿੱਖ ਕੱਢਦੇ।
ਅੰਦਰ ਦਰਬਾਰ ਸਾਹਿਬ ਹੈ, ਗੁਰਦੁਆਰਾ ਸਾਹਿਬ ਸ਼ਹੀਦਾਂ। ਤੁਸੀਂ ਪੰਕਤੀ ਦੇ ਵਿੱਚ, ਕਿਉਂਕਿ ਸੰਗਤ ਦਾ ਰਸ਼ ਜ਼ਿਆਦਾ ਹੁੰਦਾ ਹੈ, ਬੜੇ ਪਿਆਰ ਦੇ ਨਾਲ ਤੁਸੀਂ ਦਰਸ਼ਨ ਮੇਲੇ ਮੱਥਾ ਟੇਕੋ ਸ਼ਾਂਤੀ ਦੇ ਨਾਲ, ਕਿਉਂਕਿ ਸੰਗਤ ਜ਼ਿਆਦਾ ਹੁੰਦੀ ਹੈਗੀ।
ਗੁਰੂ ਘਰਾਂ ਵਿੱਚ ਜਿੱਥੇ ਵੀ ਕਿਸੇ ਨੂੰ ਸ਼ਰਧਾ ਹੈ, ਆਪਦੇ ਗੁਰੂ ਘਰਾਂ 'ਚ ਹੋਰ ਆਸੇ ਪਾਸੇ ਇਤਿਹਾਸਕ ਸਥਾਨਾਂ ਤੇ ਜਿੱਥੇ ਜਾਂਦੇ।
ਇੱਥੇ ਭਾਈ ਕੜਾਹ ਪ੍ਰਸ਼ਾਦ ਵੀ ਬਾਬੇ ਤਿਆਰ ਕਰੀ ਜਾਂਦੇ ਹੈਗੇ।
ਪ੍ਰੇਮ ਦੇ ਨਾਲ ਭਾਈ ਸਤਿਗੁਰਾਂ ਨੂੰ ਨਮਸਕਾਰ ਕਰੋ। ਸੰਗਤਾਂ 5-10 ਮਿੰਟ ਇਸੇ ਤਰ੍ਹਾਂ ਬੈਠੀਆਂ ਰਹੋ। ਪਹਿਲੀ ਸੰਗਤ ਲੰਗਰ ਛਕ ਲਵੇ, ਬਾਅਦ ਦੇ ਵਿੱਚ ਤੁਸੀਂ ਵੀ ਲੰਗਰ ਛਕ ਲੈਣਾ। ਜੋ ਇੱਥੋਂ ਦੇ ਸੇਵਾਦਾਰ ਹੈ ਭਾਈ ਮਨਦੀਪ ਸਿੰਘ, ਭਾਈ ਰਾਜ ਸਿੰਘ, ਭਾਈ ਬਿੱਕਰ ਸਿੰਘ, ਭਾਈ NIRMAL Singh ਅਤੇ ਭਾਈ ਜਗਜੀਤ ਸਿੰਘ, ਜੋ ਪੱਕੇ ਤੌਰ ਤੇ ਹਰ ਰੋਜ਼ ਸੇਵਾ ਕਰਦੇ ਆ, ਜੋ ਆਪ ਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਸੇਵਾ ਨਿਭਾ ਰਹੇ ਆ, ਡਿਊਟੀਆਂ ਲਾ ਰਹੇ ਆ। ਜਿਵੇਂ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਆ ਭਾਈ, ਉਹਨਾਂ ਵਿੱਚ ਸੇਵਾ ਨਿਭਾਉਂਦੇ ਆ। ਗੁਰੂ ਘਰ ਦੀ ਕਾਰ ਸੇਵਾ ਦੇ ਵਿੱਚ ਸੇਵਾ ਨਿਭਾਉਂਦੇ ਆ। ਪਰਸੋਂ ਦੋਨੇ ਨਿਸ਼ਾਨ ਸਾਹਿਬਾਂ ਦੇ ਜੋੜਿਆਂ ਦੀ ਸੇਵਾ ਭਾਈ ਹਾਕਮ ਸਿੰਘ ਸੁਪੁੱਤਰ ਸਵਰਗਵਾਸੀ ਸਰਦਾਰ ਰਣ ਸਿੰਘ ਪਿੰਡ ਫੱਗੂ, ਉਹਨਾਂ ਵੱਲੋਂ ਸੇਵਾ ਕੀਤੀ ਗਈ।
ਭੋਗ ਪੈਣ ਤੋਂ ਬਾਅਦ ਭਾਈ ਸਾਰੀ ਸੰਗਤ ਉੱਥੋਂ ਦਰਬਾਰ ਸਾਹਿਬ ਚੋਂ ਆ ਕੇ ਇੱਥੇ ਬੜੇ ਪਿਆਰ ਦੇ ਨਾਲ ਇੱਕ ਪੰਕਤੀ 'ਚ ਹੋ ਕੇ ਗੁਰੂ ਦਾ ਲੰਗਰ ਛਕਦੇ ਨੇ ਸਾਰੇ ਸੰਗਤ। ਤਾਂ ਤੁਸੀਂ ਇੱਥੇ ਬੜੇ ਪਿਆਰ ਦੇ ਨਾਲ ਬੈਠ ਕੇ ਇੱਕ ਪੰਕਤੀ ਦੇ ਵਿੱਚ ਸੰਗਤ ਇੱਥੇ ਲੰਗਰ ਛਕਦੀ ਹੈ ਭਾਈ। ਸੰਗਤ ਉਧਰੋਂ ਦਰਬਾਰ ਸਾਹਿਬ ਚੋਂ ਆ ਕੇ ਭਾਈ ਇੱਥੇ ਬੜੇ ਪਿਆਰ ਦੇ ਨਾਲ ਇੱਕ ਪੰਕਤੀ ਦੇ ਵਿੱਚ ਬੈਠ ਕੇ ਸੰਗਤ ਲੰਗਰ ਛਕਦੀ ਹੈਗੀ ਤੇ ਸੰਗਤ ਕਾਫੀ ਹੋ ਜਾਂਦੀ ਹੈ ਇੱਥੇ। ਤੇ ਕਿਉਂਕਿ ਕੁਝ ਸੰਗਤ ਹਜੇ ਦਰਬਾਰ ਸਾਹਿਬ 'ਚ ਬੈਠੀ ਹੈ ਤੇ ਲੰਗਰ ਥੋੜ੍ਹੀ ਘੱਟ ਜਗ੍ਹਾ ਹੈਗੀ ਇੱਥੇ ਤੇ ਸੰਗਤ ਉਨੀ ਆ ਨਹੀਂ ਪਾ ਰਹੀ, ਤਾਂ ਇਸ ਕਰਕੇ ਇਕੱਠ ਰਸ਼ ਦਾ ਕਰਕੇ ਸੰਗਤ ਕੁਛ ਬਾਹਰ ਵੇਟ ਕਰਦੀ ਹੈ। ਸੰਗਤ ਕੁਛ ਜ਼ਿਆਦਾ ਹੋਣ ਦੇ ਕਾਰਨ ਕੁਛ ਸੰਗਤ ਹਜੇ ਪ੍ਰਸ਼ਾਦਾ ਪਾਣੀ ਛਕੀ ਜਾਂਦੀ ਹੈ ਤੇ ਕੁਛ ਹਜੇ ਬਾਹਰ ਬੈਠੇ ਨੇ ਸਾਰੇ। ਤੇ ਆ ਭਾਈ ਆਪਣੇ ਪਿੰਡ ਦੇ ਸਾਰੇ ਮੁੰਡੇ ਇੱਥੇ ਦਰਸ਼ਨ ਮੇਲੇ ਕਰਨ ਆਏ ਨੇ ਭਾਈ। ਉਧਰਲੇ ਪਾਸੇ ਭਾਈ ਮਾਈਆਂ ਬੈਠੀਆਂ, ਇੱਧਰ ਭਾਈ ਬੈਠੇ ਹੈਗੇ। ਇੱਥੇ ਬੜੇ ਪਿਆਰ ਦੇ ਨਾਲ ਇੱਕ ਪੰਕਤੀ 'ਚ ਹੋ ਕੇ ਸਾਰੀ ਸੰਗਤ ਲੰਗਰ ਪਾਣੀ ਛਕਦੀ ਹੈ। ਭੋਗ ਤੋਂ ਬਾਅਦ ਕਿੰਨੀ ਵੀ ਸੰਗਤ ਉਧਰੋਂ ਆਈ ਜਾਂਦੀ ਹੈ, ਨਾਲ ਦੀ ਨਾਲ ਲੰਗਰ ਪਾਣੀ ਛਕੀ ਜਾਂਦੇ ਸਾਰੇ ਭੈਣ ਭਾਈ, ਸਾਰੇ ਸੰਗਤ, ਗੁਰੂ ਕੀ ਸੰਗਤ। ਰਸ਼ ਜ਼ਿਆਦਾ ਹੋ ਜਾਂਦਾ ਹੈ ਰਸ਼, ਕੁਛ ਸੰਗਤ ਬਾਹਰ ਬੈਠੀ ਹੈਗੀ, ਕੁਛ ਭਾਈ ਬੜੇ ਪਿਆਰ ਦੇ ਨਾਲ ਅੰਦਰ ਆ ਕੇ ਲੰਗਰ ਛਕੀ ਜਾਂਦੀ ਹੈ ਸਾਰੀ ਸੰਗਤ।
ਗੁਰੂ ਘਰ ਸ਼ਹੀਦਾਂ, ਜੋ ਕਿ ਅੱਜ ਦਸਵੀਂ ਦਾ ਬੜਾ ਪਵਿੱਤਰ ਤਿਉਹਾਰ ਤੇ ਦੁਸ਼ਹਿਰੇ ਦਾ ਤਿਉਹਾਰ ਹੈ, ਇਸ ਕਰਕੇ ਸਾਰੀ ਸੰਗਤ ਦਰਸ਼ਨ ਮੇਲੇ ਕਰਨ ਆਈ ਹੈ ਤੇ ਮੱਥਾ ਟੇਕ ਕੇ ਨਿਹਾਲ ਹੁੰਦੇ ਨੇ ਸਾਰੀ ਗੁਰਸਿੱਖ ਸੰਗਤ। ਪਿੰਡ ਦੇਸੂ ਖੁਰਦ ਸ਼ਹੀਦਾਂ ਗੁਰੂ ਘਰ ਆ ਤੇ ਅੱਜ ਦਸਵੀਂ ਦਾ ਕਰਕੇ ਇੱਥੇ ਬੜੇ ਪਿਆਰ ਦੇ ਨਾਲ, ਬੜੇ ਸ਼ਰਧਾ ਦੇ ਨਾਲ ਸੰਗਤ ਲੰਗਰ ਛਕਦੀ ਹੈਗੀ। ਲੰਗਰ ਤੋਂ ਬਾਹਰ ਨਿਕਲ ਸਾਰ ਭਾਈ ਇੱਥੇ ਸਾਰੀਆਂ ਬੜੀਆਂ ਸੋਹਣੀਆਂ ਦੁਕਾਨਾਂ ਸਜਾਈਆਂ ਨੇ ਵੀਰਾਂ ਨੇ। ਤੁਸੀਂ ਆਪਦੀ ਇੱਛਾ ਅਨੁਸਾਰ ਇੱਥੋਂ ਕੋਈ ਸਮਾਨ ਖਰੀਦ ਸਕਦੇ ਹੋਗੇ ਭਾਈ ਦੁਕਾਨਾਂ ਤੋਂ। ਇੱਥੇ ਬੜੇ ਚੰਗੇ ਵਣਜਾਰੇ ਤੇ ਦੁਕਾਨਾਂ ਲਾਉਂਦੇ ਨੇ। ਇੱਥੇ ਕਾਫੀ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਕਾਫੀ ਰੌਣਕ ਹੁੰਦੀ ਹੈ, ਕਿਉਂਕਿ ਹਰ ਸਾਲ ਹਰ ਮਹੀਨੇ ਇੱਥੇ ਦਸਵੀਂ ਦਾ ਕਰਕੇ ਸੰਗਤ ਜ਼ਿਆਦਾ ਹੁੰਦੀ ਹੈ, ਤਾਂ ਫਿਰ ਉਹਦਾ ਕਰਕੇ ਇੱਥੇ ਦੁਕਾਨਾਂ ਵੀ ਚੰਗੀਆਂ ਲੱਗੀਆਂ ਹੁੰਦੀਆਂ ਨੇ। ਸੰਗਤ ਪ੍ਰਸ਼ਾਦਾ ਛਕ ਕੇ ਇੱਥੇ ਭਾਈ ਜੂਠੇ ਬਰਤਨਾਂ ਦੀ ਸੇਵਾ ਹੁੰਦੀ ਹੈਗੀ। ਸਾਰੇ ਬਰਤਨ ਇੱਥੇ ਧੋਤੇ ਜਾਂਦੇ ਆ, ਮਾਂਜੇ ਜਾਂਦੇ ਆ। ਜਿੰਨੀ ਵੀ ਸੰਗਤ ਲੰਗਰ ਛਕ ਕੇ ਆਉਂਦੀ ਹੈਗੀ, ਜੂਠੇ ਬਰਤਨਾਂ ਦੀ ਸੇਵਾ ਹੁੰਦੀ ਹੈਗੀ। ਇੱਧਰਲੇ ਪਾਸੇ, ਬਾਹਰਲੇ ਪਾਸੇ ਲੰਗਰ ਤੋਂ ਨਿਕਲਣ ਸਾਰ ਇੱਥੇ ਸਾਰੀ ਸੰਗਤ ਜੂਠੇ ਬਰਤਨ ਸੇਵਾਦਾਰ ਸਾਫ਼ ਕਰੀ ਜਾਂਦੇ ਨਾਲ ਦੀ ਨਾਲ। ਸਾਰੇ ਸੇਵਾਦਾਰ ਬੜੀ ਸੋਹਣੀ ਸੇਵਾ ਕਰਦੇ ਹੈਗੇ। ਇੱਥੇ ਲੰਗਰ ਛਕਣ ਤੋਂ ਬਾਅਦ ਸਾਰੇ ਸੰਗਤ ਇੱਥੇ ਭਾਈ ਸੇਵਾਦਾਰ ਜੂਠੇ ਬਰਤਨਾਂ ਦੀ ਸੇਵਾ ਕਰਦੇ ਨੇ। ਬਹੁਤ ਸੋਹਣੀ ਸੇਵਾ ਕਰਦੇ ਆ ਭਾਈ ਸਾਰੇ ਸੇਵਾਦਾਰ। ਦੇਸੂ ਖੁਰਦ ਤੇ ਤੁਹਾਨੂੰ ਇਹਨਾਂ ਦੇ ਦਰਸ਼ਨ ਮੇਲੇ ਕਰਵਾਉਣੇ ਆ ਜੀ। ਇੱਥੇ ਭਾਈ ਸਿੰਘ, ਦੋ ਸਿੰਘ ਇੱਕ ਚਿੱਟੇ ਘੋੜੇ ਤੇ ਸ਼ਹੀਦ ਹੋਏ ਸੀ ਸਿੰਘ ਇੱਥੇ, ਤੇ ਉਹਨਾਂ ਦੀ ਬੜੀ ਕਿਰਪਾ ਹੈਗੀ ਸਿੱਖਾਂ ਦੀ ਭਾਈ ਇੱਥੇ। ਇੱਥੇ ਜੰਡ ਸਾਹਿਬ ਨੇ, ਇੱਥੇ ਭਾਈ ਕਿੱਲੀਆਂ, ਤੇ ਕਦੋਂ ਵੀ ਕੋਈ ਪਸ਼ੂ ਸੂੰਦਾ ਹੈ ਤੇ ਜਾਂ ਕੋਈ ਪਸ਼ੂਆਂ ਦੇ ਵਾਧੇ ਵਾਸਤੇ ਦੁੱਧ ਖੀਰ ਇੱਥੇ ਹਰ ਦਸਵੀਂ ਨੂੰ ਸਾਰੀ ਸੰਗਤ, ਸਾਰੇ ਇੱਥੇ ਲੋਕ ਆ ਕੇ ਬੜੇ ਖੁਸ਼ੀ ਦੇ ਨਾਲ ਚੜ੍ਹਾ ਕੇ ਜਾਂਦੇ ਨੇ, ਮੱਥਾ ਟੇਕ ਕੇ ਜਾਂਦੇ ਨੇ ਤੇ ਸੰਤਾਂ ਦਾ ਗੁਰੂ ਘਰੋਂ ਆਸ਼ੀਰਵਾਦ ਲੈ ਕੇ ਜਾਂਦੇ ਨੇ ਭਾਈ। ਪਿੰਡ ਦੇਸੂ ਖੁਰਦ ਸ਼ਹੀਦਾਂ ਵਾਲਾ ਗੁਰੂ ਘਰ ਵੱਜਦਾ ਹੈ, ਥੋੜ੍ਹਾ ਜਿਹਾ ਪਿੰਡ ਦੇ ਪਾਸੇ ਤੇ ਹੈ ਭਾਈ ਇਹ। ਇੱਥੇ ਤੁਸੀਂ ਆ ਕੇ ਪਸ਼ੂਆਂ ਦੇ ਵਾਧੇ ਖਾਤਰ ਤੇ ਇੱਥੇ ਮੱਥਾ ਟੇਕ ਸਕਦੇ ਹੋਗੇ ਤੇ ਇੱਥੋਂ ਤੁਸੀਂ ਆਸ਼ੀਰਵਾਦ ਲੈ ਸਕਦੇ ਹੋ।
ਕੋਈ ਵੀ ਮਨ ਦੀ ਭਾਵਨਾ ਦੀ ਅਰਦਾਸ ਲੈ ਸਕਦੇ ਹੋ।
ਹਾਂਜੀ ਹਾਂਜੀ,
ਬਾਬਾ ਜੀ, ਆਹ ਗੱਟਾ ਚੱਕ ਲਿਆ ਕਣਕ ਵਾਲਾ।
ਤੇ ਇੱਥੇ ਭਾਈ ਕਿੱਲੀਆਂ ਚੜ੍ਹਦੀਆਂ ਨੇ।
ਗੱਟਾ ਲਿਆਉਂਗਾ ਮੈਂ ਗੋਲਕ।
ਤੇ ਘੋੜੇ ਇੱਥੇ ਬੱਚਿਆਂ ਦੇ ਮਿੱਠੀ ਮੁਰਾਦ ਬਾਰੇ ਵੀ ਅਰਦਾਸ ਹੁੰਦੀ ਹੈ ਤੇ ਝੋਲੀਆਂ ਭਰ ਕੇ ਜਾਂਦੀ ਹੈ ਸਾਰੀ ਸੰਗਤ, ਇੱਥੋਂ ਕੋਈ ਨਹੀਂ ਖਾਲੀ ਮੁੜਦਾ ਭਾਈ। ਸ਼ਹੀਦਾਂ ਗੁਰੂ ਘਰ ਪਿੰਡ ਦੇਸੂ ਖੁਰਦ ਤੇ ਕਿੱਲੀਆਂ ਚੜ੍ਹਦੀਆਂ ਨੇ ਪਸ਼ੂ ਦੇ ਵਾਧਿਆਂ ਖਾਤਰ ਭਾਈ। ਤੇ ਇੱਥੇ ਕੱਪੜੇ ਥਾਂ ਜੋ ਵੀ ਚੋਲਾ ਸਾਹਿਬ ਜਾਣੀ ਕਿ ਰੁਮਾਲੇ ਸਭ ਕੁਝ ਕਿਰਪਾ ਹੁੰਦੀ ਹੈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੇਨਤੀ ਹੈ ਭਾਈ, ਲੰਗਰ ਦੇ ਵਿੱਚ ਉਹਦੇ ਵਿੱਚ ਥੋੜੀ ਜਿਹੀ ਮਾਇਆ ਸੀ, ਟੋਕਨ ਸੀ, ਕੋਈ ਬਸਤਰ ਹੋਵੇਗਾ, ਉਹ ਜਿਸ ਕਿਸੇ ਨੇ ਵੀ ਆਸੇ ਪਾਸੇ ਕੀਤਾ ਭਾਈ, ਉੱਥੇ ਲੰਗਰ ਜੀ ਧਰ ਦਿਓ।
ਆਹ ਦੇਖੋ ਇਹ ਅੱਜ ਹੀ ਬੰਨ੍ਹ ਕੇ ਗਏ ਨੇ ਹਰਾ ਨਿੰਮ ਹੈ। ਇੱਥੋਂ ਬੜੀ ਕਿਰਪਾ ਹੁੰਦੀ ਹੈ ਭਾਈ ਗੁਰੂ ਘਰ ਸ਼ਹੀਦਾਂ ਚੋਂ।
ਦੁਬਾਰਾ ਫਿਰ ਸੂਚਨਾ ਹੈ, ਇੱਕ ਬੀਬੀ ਦਾ ਝੋਲਾ ਚੱਕਿਆ ਗਿਆ ਲੰਗਰ ਦੇ ਵਿੱਚੋਂ।
ਵਾਹਿਗੁਰੂ ਧੰਨ ਆ ਮਹਾਰਾਜ, ਵਾਹਿਗੁਰੂ ਵਾਹਿਗੁਰੂ।
ਜਿਸ ਕਿਸੇ ਨੇ ਵੀ ਕੋਈ ਆਸਾ ਭਾਈ ਪਾਪ ਲੱਗਦਾ, ਗੁਰੂ ਘਰ ਆਪਾਂ।
ਆਪਣੇ ਪਿੰਡ 'ਚ ਹੁੰਦਾ ਸੀ।
ਇੱਥੇ ਝਾੜ ਮਲੇ ਹੁੰਦੇ ਸੀ।
ਇੱਥੇ ਸਾਰੇ ਝਾੜ ਮਲੇ ਹੁੰਦੇ ਸੀ, ਗੁਰੂ ਘਰ ਤੋਂ ਪਿੰਡ 'ਚ ਹੁੰਦਾ ਸੀ।
ਅੱਛਾ, ਗੁਰੂ ਘਰ ਪਿੰਡ 'ਚ ਹੁੰਦਾ ਸੀ।
ਹਾਂ, ਇਹਦਾ ਹੁਣੀ ਮਤਲਬ 35 ਸਾਲ 40 ਸਾਲ ਹੋ ਗਏ ਬਣੇ ਨੂੰ ਗੁਰਦੁਆਰਾ।
40 ਸਾਲ। ਹਾਂ ਨਹੀਂ, ਹੁਣ ਤਾਂ ਬਹੁਤ ਸ਼ਹੀਦਾਂ ਇਹ।
ਹੁਣ ਤਾਂ ਹਾਂ ਜਗ੍ਹਾ ਬਹੁਤ ਬਹੁਤ ਉਹ ਹੈ, ਪਵਿੱਤਰ ਜਗ੍ਹਾ ਹੈ, ਬਹੁਤ ਸ਼ਕਤੀ ਹੈ, ਹਰੇਕ ਸੁੱਖਾਂ ਪੂਰੀਆਂ ਹੁੰਦੀਆਂ ਹਰੇਕ ਦੀਆਂ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਦੋਸਤੋ, ਤੁਹਾਨੂੰ ਦਰਸ਼ਨ ਮੇਲੇ ਕਰਵਾਉਣੇ ਹੈਗੇ ਅੰਦਰ ਘੋਰਾ ਸਾਹਿਬ ਦੇ, ਤਾਂ ਬਣੇ ਰਹੋ ਨਾਲ ਭਾਈ। ਵਾਹਿਗੁਰੂ ਧੰਨ ਆ ਮਹਾਰਾਜ। ਤੁਸੀਂ ਅੰਦਰ ਹੋਰ ਜਾ ਸਕਦੇ ਹੋਗੇ ਹਨਾ, ਇੱਕ ਪੌੜੀ ਤੁਹਾਨੂੰ ਹੋਰ ਉਤਰਨੀ ਪਊ ਥੱਲੇ। ਇਹ ਥੱਲੇ ਭਾਈ ਇਸ ਤਰ੍ਹਾਂ ਦਾ ਹੈਗਾ। ਵਾਹਿਗੁਰੂ ਧੰਨ ਆ ਮਹਾਰਾਜ। ਹੁਣ ਆਪਾਂ ਚੱਲਦੇ ਹਾਂ ਵਾਪਸ। ਇੱਧਰਲੇ ਪਾਸੇ ਭਾਈ ਸਾਰੀ ਸੰਗਤ ਦਰਸ਼ਨ ਮੇਲੇ ਕਰਦੇ ਨੇ। ਇੱਥੇ ਇੱਕ ਤਰ੍ਹਾਂ ਦੀ ਸਮਾਧ ਬਣੀ ਹੋਈ ਹੈ ਭਾਈ ਸ਼ਹੀਦਾਂ ਦੀ। ਭਾਈ ਨਰਮਾ ਵੀ ਤੇ ਸੰਗਤ ਨੇ ਅੱਜ ਦਸਵੀਂ ਹੈ, ਦੁਸ਼ਹਿਰਾ ਵੀ ਅੱਜ, ਤੇ ਇੱਥੇ ਭਾਈ ਜੋਤਾਂ ਚੱਲਦੀਆਂ ਨੇ। ਵਾਹਿਗੁਰੂ ਧੰਨ ਆ ਮਹਾਰਾਜ, ਜੈ ਸ਼ਹੀਦਾਂ ਦੀ। ਤੇ ਇੱਥੇ ਮਿੱਠੀ ਮੁਰਾਦ ਖਾਤਰ ਅੰਦਰ ਵੀ ਨਿੰਮ ਬੰਨਿਆ ਹੋਇਆ ਭਾਈ। ਤੇ ਇੱਥੇ ਸੰਗਤ ਬੜੀ ਆਉਂਦੀ ਹੈ, ਪ੍ਰਸ਼ਾਦ ਸਾਰੇ ਇੱਥੇ ਸੰਗਤਾਂ ਦੇ ਇੱਥੇ ਸੇਵਾ ਲੈ ਕੇ ਆਉਂਦੀ ਹੈ ਕਣਕ ਦੇ ਰੂਪ ਦੇ ਵਿੱਚ ਭਾਈ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਘੋਰੇ ਦੇ ਦਰਸ਼ਨ ਮੇਲੇ ਕਰਾਉਣ ਤੋਂ ਬਾਅਦ ਕਿੰਨਾ ਕੁ ਮੈਨੂੰ ਥੋੜ੍ਹਾ ਬਹੁਤ ਪਤਾ ਸੀਗਾ ਹੈ ਨਾ, ਤੇ ਇੱਥੇ ਗੁਰੂ ਘਰ ਦੇ ਬਾਰੇ ਓਨਾ ਕੁ ਤੁਹਾਨੂੰ ਮੈਂ ਇਹਦੇ ਵਿੱਚ ਦੱਸਤਾ। ਤੇ ਹੁਣ ਇੱਥੇ ਜੇ ਕੁਛ ਬੋਰਡ 'ਤੇ ਲਿਖਿਆ ਹੁੰਦਾ ਮੈਂ ਤੁਹਾਨੂੰ ਲਾਜ਼ਮੀ ਉਹਦੇ ਦਰਸ਼ਨ ਮੇਲੇ ਜਾਂ ਪੜ੍ਹ ਕੇ ਤੁਹਾਨੂੰ ਲਾਜ਼ਮੀ ਦੱਸਦੇ ਭਾਈ।
ਹਾਂਜੀ ਦੋਸਤੋ, ਬਸ ਇੰਨਾ ਕੁ ਸੀਗਾ ਗੱਲਬਾਤ ਸੀਗੀ ਇੱਥੋਂ ਦੀ। ਤਾਂ ਹੁਣ ਚੱਲਦੇ ਹਾਂ ਆਪਾਂ ਵਾਪਸ ਘਰਾਂ ਨੂੰ। ਤੇ ਜੇ ਬਲੌਗ ਤੁਸੀਂ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਭਾਈ ਮੁੰਡੇ।
ਕਿਵੇਂ ਆ ਸਿੰਘ?